ਮਰਹੂਮ ਪੰਜਾਬੀ ਗਾਇਕ ਸਿੱਧੂ ਮੂਸੇਵਾਲੇ ਨੂੰ ਪਿਆਰ ਕਰਨ ਵਾਲੇ ਸਾਰੇ ਇਸ ਬੱਚੇ ਨੂੰ ਜਾਣਦੇ ਹੀ ਨੇ। ਸਿੱਧੂ ਮੂਸੇਵਾਲਾ ਜਿਉਂਦੇ ਜੀ ਅਕਸਰ ਇਸ ਬੱਚੇ ਦੀਆਂ ਵੀਡੀਓ ਆਪਣੇ ਸੋਸ਼ਲ ਮੀਡੀਆ ਹੈਂਡਲ ਉੱਤੇ ਪਾਉਂਦੇ ਰਹਿੰਦੇ ਸੀ। ਤੁਹਾਨੂੰ ਦੱਸ ਦਈਏ ਕਿ ਇਸ ਬੱਚੇ ਦਾ ਨਾਮ ਸਾਹਿਬ ਪ੍ਰਤਾਪ ਸਿੰਘ ਹੈ, ਜੋ ਕਿ ਸਿੱਧੂ ਮੂਸੇਵਾਲੇ ਦਾ ਭਤੀਜਾ ਹੈ, ਯਾਨੀ ਕਿ ਸਿੱਧੂ ਮੂਸੇਵਾਲਾ ਇਸ ਦਾ ਚਾਚਾ ਲੱਗਦਾ ਸੀ। ਦਸ ਜੂਨ ਯਾਨੀ ਕਿ ਅੱਜ ਦੇ ਦਿਨ ਸਾਹਿਬ ਪ੍ਰਤਾਪ ਸਿੰਘ ਦਾ ਜਨਮ ਦਿਨ ਹੈ। ਜਨਮ ਦਿਨ ਮੌਕੇ ਉਸਨੇ ਸਿੱਧੂ ਮੂਸੇਵਾਲੇ ਦੇ ਨਾਲ ਆਪਣੀਆਂ ਕੁਝ ਵੀਡੀਓ ਸਾਂਝੀਆਂ ਕੀਤੀਆਂ ਨੇ, ਜੋ ਦਸ ਜੂਨ ਦੋ ਹਜ਼ਾਰ ਵੀਹ ਦੀਆਂ ਨੇ। ਉਸ ਸਮੇਂ ਉਸਨੇ ਸਿੱਧੂ ਮੂਸੇਵਾਲੇ ਦੇ ਨਾਲ ਆਪਣਾ ਜਨਮ ਦਿਨ ਮਨਾਇਆ ਸੀ। ਤੁਹਾਨੂੰ ਦੱਸ ਦਈਏ ਕਿ ਦਸ ਜੂਨ ਤੋਂ ਬਾਅਦ ਅਗਲੇ ਦਿਨ ਗਿਆਰਾਂ ਜੂਨ ਨੂੰ ਸਿੱਧੂ ਮੂਸੇਵਾਲੇ ਦਾ ਜਨਮ ਦਿਨ ਆਉਂਦਾ ਹੈ। ਤੁਸੀਂ ਵੀ ਦੇਖੋ ਸਾਹਿਬ ਪ੍ਰਤਾਪ ਦੀਆਂ ਇਹ ਜਨਮ ਦਿਨ ਦੀਆਂ ਵੀਡੀਓ, ਜਿਸ ਵਿੱਚ ਸਿੱਧੂ ਮੂਸੇਵਾਲਾ ਉਸ ਦੇ ਨਾਲ ਕੇਕ ਕੱਟਦਾ ਹੋਇਆ ਨਜ਼ਰ ਆ ਰਿਹਾ।
Happy birthday.
ਸੋ ਸਾਡੀ ਟੀਮ ਵੱਲੋਂ ਵੀ ਸਾਹਿਬ ਪ੍ਰਤਾਪ ਸਿੰਘ ਨੂੰ ਜਨਮ ਦਿਨ ਦੀਆਂ ਬਹੁਤ-ਬਹੁਤ ਵਧਾਈਆਂ। ਬਾਬਾ ਜੀ ਲੰਬੀਆਂ ਤਰੱਕੀਆਂ ਦੇਣ ਤੇ ਇੱਦਾਂ ਹੀ ਹਮੇਸ਼ਾ ਖੁਸ਼ ਰਹੇ। ਤੇ ਕੱਲ੍ਹ ਸਿੱਧੂ ਮੂਸੇਵਾਲੇ ਦਾ ਜਨਮ ਦਿਨ ਹੈ ਤੇ ਸਾਡੇ ਵੱਲੋਂ ਐਡਵਾਂਸ ਸਿੱਧੂ ਮੂਸੇਵਾਲੇ ਨੂੰ ਤੇ ਉਹਨਾਂ ਦੇ ਪਰਿਵਾਰ ਨੂੰ ਜਨਮ ਦਿਨ ਦੀਆਂ ਬਹੁਤ-ਬਹੁਤ ਵਧਾਈਆਂ।